ਇੱਕ ਗੱਲ ਹੋਰ ਹੋ ਗਈ।
ਹਾਂ।
ਮੰਮੀ ਦਾ ਸਾਗ ਖਤਮ ਹੋ ਗਿਆ ਨਾ।
ਹਾਂ, ਸਾਗ ਮਿਲਿਆ ਹੀ ਨਹੀਂ ਲੰਗਰ ਹਾਲ 'ਚ। ਅਸੀਂ ਤਾਂ ਭਾਈ ਬਾਹਰ ਵੀ ਉੱਥੇ ਅਸੀਂ
ਮੈਂ ਤੁਹਾਨੂੰ ਕਹੀ ਤਾਂ ਗਈ ਵੀ ਪਹਿਲਾਂ ਸ਼ੋਪਿੰਗ ਬਾਅਦ ਚ ਕਰ ਲੈਂਦੇ, ਪਹਿਲਾਂ ਸਾਗ ਖਾ ਲਈਏ।
ਲੇਟ ਹੋ ਗਏ। ਹਾਂ, ਬਾਬਾ ਵੀ ਕਹੇ, ਕਹਿੰਦਾ ਬੀਬੀ, ਕਹਿੰਦਾ ਸਾਗ ਟਿਕਦਾ।
ਸਾਗ ਤਾਂ ਕਹਿੰਦਾ ਲੋਕ ਚਾਰ ਚਾਰ ਦਿਨ ਦਾ ਜਮਾ ਕਰ ਲਿਆ ਜਨਾਨੀ ਐ ਹੁੰਦਾ ਨਾ।
ਉਹ, ਨਹੀਂ ਪਰ
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਵੀ ਆਈ ਵੀ ਠੀਕ ਆ ਯਾਰ, ਹਨਾ, ਵੀਰਾਂ ਦਾ ਵੀਰ ਕਰਨ ਵੀਰ ਆਏਂ ਲੱਗਦਾ ਜਿੱਦਾਂ ਬਾਹੂਬਲੀ 'ਚ ਨਹੀਂ ਨਾਮ ਲੈਂਦੇ ਹੁੰਦੇ, ਉਹ ਫੀਲਿੰਗ ਜੀ ਆਈ ਤੀ ਹਨਾ, ਵੀਰੋ ਕਾ ਵੀਰ ਕਰਨ ਵੀਰ।
ਨਹੀਂ ਗਰੀਬਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਸੋ ਲਓ ਜੀ, ਅਸੀਂ ਹੁਣ ਅੱਜ ਭਾਈ ਚਾਲੇ ਲੱਗੇ ਆ ਜੀ ਪਾਉਣ ਸ਼੍ਰੀ ਹਜੂਰ ਸਾਹਿਬ ਤੋਂ। ਬਹੁਤ ਭੈਣਾਂ ਦੇ ਮੈਸੇਜ ਆਏ ਹੋਏ ਤੇ ਬਹੁਤ ਵੀਰਾਂ ਦੇ ਮੈਸੇਜ ਆਏ ਹੋਏ ਤੇ ਵੀ ਭਾਈ ਕੋਈ ਭੈਣ ਕਹੇ ਵੀ ਮੇਰੇ ਬੱਚਿਆਂ ਦੀ ਨਿਊਜ਼ੀਲੈਂਡ ਦੀ ਫਾਈਲ ਲੱਗੀ ਵੀ ਹੈ ਜੀ, ਵੀ ਉਹਨਾਂ ਦਾ ਇਹ ਅਰਦਾਸ ਕਰਿਓ। ਕੋਈ ਕਹੇ ਮੇਰੀ ਆਸਟ੍ਰੇਲੀਆ ਦੀ ਫਾਈਲ ਲੱਗੀ ਵੀ ਹੈ ਜੀ, ਉਹਨਾਂ ਵਾਸਤੇ ਅਰਦਾਸ ਕਰਿਓ। ਕੋਈ ਕਹੇ ਜੀ ਭਾਈ ਵੀ ਸਾਡੇ ਬੱਚਾ ਨਹੀਂ ਹੁੰਦਾ, ਵੀ ਉਹਨਾਂ ਵਾਸਤੇ ਅਰਦਾਸ ਕਰਿਓ। ਬਹੁਤ ਅਰਦਾਸਾਂ ਆਈਆਂ ਜੀ, ਪਰਸਨਲ ਮੈਸੇਜ ਵੀ ਆਏ, ਕਈ ਨਹੀਂ ਸ਼ੇਅਰ ਕਰਦੇ ਹੁੰਦੇ ਹਨਾ ਆਪਣਾ ਸਾਰੀ ਕਹਿ ਲਓ ਵੀ ਵੀਡੀਓ ਦੇ ਵਿੱਚ ਕਮੈਂਟਾਂ ਵਿੱਚ ਕਈ ਨਹੀਂ ਸ਼ੇਅਰ ਕਰਦੇ, ਪਰਸਨਲ ਮੈਸੇਜ ਬਹੁਤ ਆਏ, ਅਗਲਾ ਪ੍ਰਾਈਵੇਸੀ ਰੱਖਦਾ ਹੁੰਦਾ ਹਨਾ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ, ਤੁਸੀਂ ਇੰਨਾ ਪਿਆਰ ਦਿੰਦੇ ਆ ਪਹਿਲਾਂ ਤਾਂ। ਤੇ ਥੋੜ੍ਹਾ ਜਿਹਾ ਗਿਲਾ ਜ਼ਰੂਰ ਹੈ ਕੁਛ ਕੁ ਬੰਦਿਆਂ ਨਾਲ, ਸਾਰਿਆਂ ਨਾਲ ਨਹੀਂ। ਉਹ ਕੱਲ੍ਹ ਵਾਲੀ ਵੀਡੀਓ 'ਚ ਵੀ, ਕੱਲ੍ਹ ਵਾਲੀ ਨਹੀਂ ਸੌਰੀ, ਇਹ ਵੀਡੀਓ ਥੋੜ੍ਹੀ ਜਿਹੀ ਲੇਟ ਛੱਡ ਹੋਣੀ ਆ। ਉਹ ਪਹਿਲਾਂ ਵਾਲੀ ਵੀਡੀਓ ਵਿੱਚ ਵੀ ਇੱਕ ਦਿਨ ਮੈਂ ਸ਼ੇਅਰ ਕਰੀ ਸੀਗੀ ਗੱਲ ਵੀ ਜੇ ਤਾਂ ਮਤਲਬ ਅਸੀਂ ਬਾਜ਼ਾਰ ਵਿੱਚ ਜਾਂਦੇ ਆ ਜੀ, ਬਾਜ਼ਾਰ ਵਿੱਚ ਚਲੋ ਇਹ ਜ਼ਿੰਦਗੀ ਹਰੇਕ ਦੀ ਆ, ਹਰੇਕ ਬੰਦਾ ਜਦ ਕਿਤੇ ਬਾਹਰ ਅੰਦਰ ਜਾਂਦਾ ਨਾ ਤਾਂ ਕੁਛ ਜਦੋਂ ਹੁਣ ਕਿਸੇ ਦੁਕਾਨ ਕੋਲ ਨੂੰ ਲੰਘਦਾ, ਵਧੀਆ ਕੋਲ ਨੂੰ ਜਾਂ ਕਿਸੇ ਹੋਟਲ ਕੋਲ ਨੂੰ ਲੰਘਦਾ, ਹੁਣ ਜਿਵੇਂ ਨਾਲ ਭਾਈ ਕਹਿ ਲਓ ਵੀ ਛੋਟੀ ਉਮਰ ਦਾ ਸਾਡੇ ਨਾਲ ਕਰਨ ਵੀ ਆ, ਨਿਆਣਾ ਹੀ ਕਹਿ ਲਓ, ਚਲੋ ਅੱਜ ਦੇ ਟਾਈਮ 'ਚ ਤਾਂ ਫਿਲਹਾਲ ਇਹ ਨਿਆਣਾ ਏ, ਕਿਉਂਕਿ ਨਿਆਣਿਆਂ ਨੂੰ ਖਾਣ ਪੀਣ ਦਾ ਸ਼ੌਂਕ ਹੁੰਦਾ ਹਨਾ ਬਾਹਰ ਅੰਦਰ ਦਾ। ਹੋਰ ਗੁਰਦੁਆਰੇ ਮੈਂ ਚਾਹੇ ਜੋ ਮਰਜ਼ੀ ਬਣਿਆ ਵਾ ਹੋਵੇ, ਨਿਆਣੇ ਨੂੰ ਸ਼ੌਂਕ ਹੁੰਦਾ ਹੀ ਆ ਵੀ ਮੈਂ ਬਾਹਰ ਦਾ ਖਾਵਾਂ ਹਨਾ। ਸੋ ਤਾਂ ਕਰਕੇ ਭਾਈ ਬੰਦੇ ਦਾ ਆਪਣਾ ਦਿਲ ਵੀ ਕਰਦਾ, ਆਪਾਂ ਇਕੱਲਾ ਕਰਨ ਦੇ ਸਿਰ 'ਤੇ ਵੀ ਨਹੀਂ ਭਾਂਡਾ ਫੋੜਦੇ। ਤਾਂ ਕਿਤੇ ਜੇ ਕਿਤੇ ਉੱਦਾਂ ਵੜ ਜਾਓ ਖਾਣ ਪੀਣ ਜਾਂ ਕੁਛ ਸ਼ੋਪਿੰਗ ਕਰਨ ਵੜ ਜਾਓ ਕਿਸੇ ਬਾਜ਼ਾਰ 'ਚ, ਫੇਰ ਤਾਂ ਲੋਕ ਵੀਡੀਓ ਮਤਲਬ ਵਧੀਆ ਵੀ ਦੇਖਦੇ ਆ ਔਰ ਫਿਰ ਦੂਜੇ ਪਾਸੇ ਨੂੰ ਹੋ ਜਾਂਦੇ ਆ।
ਵਿਊ ਤਾਂ ਪੈਂਦੇ ਹੀ ਪੈਂਦੇ ਆ ਵੀਡੀਓ ਨੂੰ, ਪਰ ਦੂਜੇ ਪਾਸੇ ਨੂੰ ਹੋ ਜਾਂਦੇ ਆ, ਤੁਸੀਂ ਉਰੇ ਖਾਣ ਪੀਣ ਗਏ ਵੇ ਆ, ਗੁਰਦੁਆਰੇ 'ਚ ਖਾ ਲਓ, ਤੁਹਾਡਾ ਖਾਣਾ ਪੀਣਾ ਨਹੀਂ ਮੁੱਕਦਾ ਜੀ। ਤੁਸੀਂ ਉਰੇ ਸ਼ੋਪਿੰਗ ਕਰਨ ਗਏ ਵੇ ਆ, ਤੁਹਾਡਾ ਆਹੀ ਕੰਮ ਰਹਿੰਦਾ ਜੀ, ਹਨਾ। ਸੋ ਆਪਾਂ ਭਾਈ ਦੁਨੀਆ ਨੂੰ ਨਹੀਂ ਬਦਲ ਸਕਦੇ ਤੇ ਨਾ ਅਸੀਂ ਆਪਣੇ ਆਪ ਨੂੰ ਬਦਲਣਾ ਕਿਸੇ ਕਰਕੇ। ਅਸੀਂ ਆਪਣੀ ਜ਼ਿੰਦਗੀ ਜੀਂਦੇ ਹਾਂ, ਵਧੀਆ ਜੀਂਦੇ ਹਾਂ, ਆਪਾਂ ਕਿਸੇ ਦੇ ਗੁਲਾਮ ਨਹੀਂ ਹੈਗੇ। ਸੋ ਚਲੋ ਇਹ ਵੀ ਗੱਲਾਂ ਛੱਡੋ ਪਰਾਂ, ਪਰ ਮੇਰੀ ਜਿਹੜੀ ਗੱਲ ਕਹਿਣ ਦਾ ਮਤਲਬ ਤਾਂ ਜਿਹੜੀਆਂ ਗੁਰਦੁਆਰੇ ਦੀਆਂ ਅਸੀਂ ਵੀਡੀਓ ਪਾਉਂਦੇ ਆ ਵਧੀਆ ਬਣਾ ਕੇ, ਐਨ ਕਹਿ ਲਓ ਵੀ ਸਿੱਖਿਆ ਦੇਣ ਵਾਲੀਆਂ, ਵਧੀਆ ਤੁਹਾਨੂੰ ਕੁਝ ਦੇਖਣ ਨੂੰ ਮਿਲਦਾ, ਇਤਿਹਾਸ ਦੇਖਣ ਨੂੰ ਮਿਲਦਾ, ਉਹ ਦੇਖਦੇ ਨਹੀਂ। ਫੇਰ ਤੁਸੀਂ ਆਪ ਦੱਸੋ ਭਾਈ ਵੀ ਫੇਰ ਤਾਂ ਸਾਨੂੰ ਬਾਜ਼ਾਰ ਵਾਲੀਆਂ ਪਾਉਣੀਆਂ ਬਣਦੀਆਂ ਹੀ ਆ। ਤੁਸੀਂ ਗੁਰਦੁਆਰੇ ਵਾਲੀਆਂ ਵੀਡੀਓ ਦੇਖਦੇ ਨਹੀਂ ਹੈਂ। ਜੇ ਅਸੀਂ ਬਾਜ਼ਾਰ ਵਾਲੀਆਂ ਨਹੀਂ ਪਾਉਂਦੇ, ਚਲੋ ਛੱਡੋ ਅਸੀਂ ਨਹੀਂ ਪਾਉਂਦੇ, ਪਰ ਗੁਰਦੁਆਰੇ ਵਾਲੀਆਂ ਕਿਹੜਾ ਤੁਸੀਂ ਦੇਖਦੇ? ਇਹ ਬਾਈ ਜੀ ਤਾਂ ਹੀ ਕਹਿੰਦੇ ਵੀ ਦੁਨੀਆ ਨਹੀਂ ਜਿੱਤ ਹੁੰਦੀ। ਆਪਣਾ ਬਾਬੇ ਨਾਨਕ ਨੂੰ ਨਹੀਂ ਦੁਨੀਆ ਨੇ ਤਾਂ ਯਾਰ ਚੰਗਾ ਕਿਹਾ। ਬਾਬੇ ਅਸੀਂ ਆਏ ਨਹੀਂ ਕਹਿੰਦੇ, ਅਸੀਂ ਬਾਬੇ ਨਾਨਕ ਦੀ ਰੀਸ ਨਹੀਂ ਕਰਦੇ ਭਾਈ, ਹੁਣ ਦੂਏ ਪਾਸੇ ਨੂੰ ਨਾ ਗੱਲ ਲੈ ਜਿਓ। ਵੈਸੇ ਇੱਕ ਗੱਲ ਕਰਦੇ ਆ ਵੀ ਬਾਬੇ ਨਾਨਕ ਨੂੰ ਵੀ ਦੁਨੀਆ ਮਾੜਾ ਕਹੀ ਜਾਂਦੀ ਸੀ, ਨਾਲੇ ਉਹਨਾਂ ਨੇ ਕਦੇ ਕਿਸੇ ਦਾ ਬੁਰਾ ਨਹੀਂ ਕਰਿਆ, ਭਲਾ ਹੀ ਕਰਿਆ ਸਾਰੀ ਦੁਨੀਆ ਦਾ, ਹਨਾ। ਚਲੋ ਛੱਡੋ ਪਰਾਂ ਇਹ ਗੱਲਾਂ। ਬਹੁਤ ਕੱਲ੍ਹ ਵਾਲੀ ਜਿਹੜੀ ਪਹਿਲਾਂ ਇੱਕ ਦਿਨ ਵੀਡੀਓ ਛੱਡੀ ਸੀਗੀ, ਉਹਦੇ 'ਚ ਬਹੁਤ ਪਿਆਰ ਵੀ ਮਿਲਿਆ ਵੀ ਅਸੀਂ ਤਾਂ ਜੀ ਤੁਹਾਡੇ ਸਾਰੇ ਹੀ ਬਲੌਗ ਦੇਖੇ, ਅਸੀਂ ਨਹੀਂ ਮਿਸ ਕਰਿਆ ਕੋਈ ਵੀ, ਬਹੁਤ ਵਧੀਆ ਲੱਗਿਆ, ਹੈ ਨਾ। ਚਲੋ ਭਾਈ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ, ਜਿਹਨੇ ਨਹੀਂ ਵੀ ਵੀਡੀਓ ਦੇਖੀ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਹੈ ਨਾ।
ਤੇ ਦਿੱਲੀ ਵਾਲੀ ਭੂਆ ਨੂੰ ਪਹਿਲਾਂ ਵੀਡੀਓ ਦੇ ਜ਼ਰੀਏ ਸੌਰੀ ਕਹੋ ਵੀ ਅਸੀਂ ਪਹਿਲਾਂ ਦੱਸਿਆ ਨਹੀਂ, ਪਰ ਹੁਣ ਅਸੀਂ ਦੱਸਿਆ, ਹੁਣ ਭੂਆ ਸਾਨੂੰ ਮਿਲਣ ਆ ਗਈ। ਕਹਿੰਦੀ ਮੈਨੂੰ ਤੁਹਾਡੇ ਤੇ ਬਹੁਤ ਗੁੱਸਾ, ਤੁਸੀਂ ਮੈਨੂੰ ਪਹਿਲਾਂ ਦੱਸਿਆ ਨਹੀਂ।
ਹਾਂ, ਸੋ ਭਾਈ ਇੱਕ ਭੂਆ ਜੀ ਆ ਸਾਡੇ ਦਿੱਲੀ, ਉਹਨਾਂ ਨੂੰ ਨਾ ਜਿੱਦਣ ਅਸੀਂ ਆਏ ਆ ਉੱਦਣ ਸਾਤੋਂ ਦਸ ਨਹੀਂ ਜੀ ਹੋਇਆ, ਤੇ ਉਹ ਉਹਨਾਂ ਨੂੰ ਥੋੜ੍ਹਾ ਜਿਹਾ ਗਿਲਾ ਸਾਡੇ ਨਾਲ। ਚਲੋ ਗਿਲਾ ਤਾਂ ਨਹੀਂ, ਹੁਣ ਤਾਂ ਵੈਸੇ ਗਿਲਾ ਦੂਰ ਹੋ ਗਿਆ। ਸਾਡੀ ਗੱਲ ਹੋਈ ਉਹਨਾਂ ਦੇ ਨਾਲ ਫੋਨ 'ਤੇ, ਉਹ ਕਹਿੰਦੇ ਭਾਈ ਵੀ ਮੈਂ ਤੁਹਾਨੂੰ ਲੈ ਕੇ ਜਾਣਾ ਹੈ ਦਿੱਲੀ ਸਟੇਸ਼ਨ ਤੋਂ। ਉਹਨਾਂ ਕਰਕੇ ਫਿਰ ਅਸੀਂ ਜਿਹੜੀਆਂ ਹੁਣ ਪਲੇਨ ਦੀਆਂ ਟਿਕਟਾਂ ਕਰਾਈਆਂ, ਉਹ ਸਗੋਂ ਥੋੜ੍ਹੀਆਂ ਜਿਹੀਆਂ ਲੇਟ ਕਰਾਈਆਂ, ਕਿਉਂਕਿ ਪੰਜ ਚਾਰ ਘੰਟੇ ਸਾਨੂੰ ਉਹਨਾਂ ਕੋਲ ਰਹਿਣਾ ਪੈਣਾ। ਬਾਕੀ ਹੁਣ ਟ੍ਰੇਨ ਦੇ ਉੱਪਰ ਡਿਪੈਂਡ ਆ, ਜੇ ਤਾਂ ਟ੍ਰੇਨ ਉੱਥੇ ਟਾਈਮ ਨਾਲ ਪਹੁੰਚ ਗਈ ਫਿਰ ਤਾਂ ਅਸੀਂ ਉਹਨਾਂ ਦੇ ਘਰਾਂ ਪੰਜ ਚਾਰ ਘੰਟੇ ਲਾ ਦਾਂਗੇ, ਕਿਉਂਕਿ ਜੇ ਟੈ ਟ੍ਰੇਨ ਹੀ ਲੇਟ ਹੋ ਗਈ, ਸਾਡੀਆਂ ਪਲੇਨ ਦੀਆਂ ਜਿਹੜੀਆਂ ਟਿਕਟਾਂ ਉਹ ਹੋਈਆਂ ਵੀਆਂ ਰਾਤੀ ਅੱਠ ਵਜੇ ਦੀਆਂ ਜੀ, ਫੇਰ ਸਾਨੂੰ ਮੁਸ਼ਕਲ ਹੋ ਜਾਣਾ। ਭੂਆ ਜੀ ਫੇਰ ਮਾਫ ਕਰਿਓ। ਚਲੋ ਬਾਕੀ ਉਮੀਦ ਪੂਰੀ ਆ ਤੁਹਾਡੇ ਕੋਲ ਆ ਕੇ ਜ਼ਰੂਰ ਜਾਵਾਂਗੇ, ਚਾਹੇ ਅੱਧੇ ਘੰਟੇ ਵਾਸਤੇ ਹੀ ਆ ਕੇ ਜਾਈਏ, ਠੀਕ ਆ ਜੀ। ਤੇ ਚਲੋ ਫਿਰ ਹੁਣ ਬਾਕੀ ਭਾਈ ਮਾਲਕ ਦੀ ਕਿਰਪਾ ਨਾਲ ਸਫ਼ਰ ਸਾਰਾ ਆਪਣਾ ਵਧੀਆ ਰਿਹਾ, ਉਰੇ ਵੀ ਵਧੀਆ ਰਿਹਾ ਨਾ ਜੋ ਵੀ ਘੁੰਮਣਾ ਫਿਰਨਾ। ਤੇ ਇੱਧਰ ਹੁਣ ਪਹਿਲਾਂ ਤਾਂ ਮਿਲੋ ਜੀ ਸਾਡੇ ਜਵਾਨ ਨੂੰ,
ਵੀਰਾਂ ਦਾ ਵੀਰ ਕਰਨ ਵੀਰ।
ਵੀਰ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਵੀ ਆਈ ਵੀ ਠੀਕ ਆ ਯਾਰ, ਹਨਾ, ਵੀਰਾਂ ਦਾ ਵੀਰ ਕਰਨ ਵੀਰ, ਆਏਂ ਲੱਗਦਾ ਜਿੱਦਾਂ ਬਾਹੂਬਲੀ 'ਚ ਨਹੀਂ ਨਾਮ ਲੈਂਦੇ ਹੁੰਦੇ, ਉਹ ਫੀਲਿੰਗ ਜੀ ਆਈ ਤੀ, ਹਨਾ,
ਹਾਂ ਹਾਂ।
ਨਹੀਂ ਕਰੀ ਬਾਹੂਬਲੀ।
ਵੀਰੋ ਕਾ ਵੀਰ ਕਰਨ ਵੀਰ।
ਤੇ ਕਰਨ ਕਹਿੰਦਾ ਕਹਿੰਦਾ ਜੀਜੂ ਇੱਕ ਚੈਨਲ ਹੋਰ ਖੋਲੋ।
ਹਾਂ, ਗੇਮ ਦਾ।
ਪੜ੍ਹਨਾ ਨਹੀਂ, ਗੇਮ ਹੀ ਖੇਲਣੀ ਅਸੀਂ।
ਐਤਵਾਰ ਨੂੰ ਆਜੇ ਕਰੂੰਗਾ।
ਹਾਂ,
ਆਹੋ, ਜੇ ਕਰੂਗਾ ਐਤਵਾਰ ਨੂੰ।
ਦਿਨੇ ਛੁੱਟੀ
ਕਹਿੰਦਾ ਜੀਜੂ ਮੈਂ ਤੁਹਾਡੀ ਹੈਲਪ ਕਰਾਏ ਕਰੂੰਗਾ, ਕਹਿੰਦਾ ਇੱਕ ਚੈਨਲ ਆਪਾਂ ਗੇਮ ਵਾਲਾ ਖੋਲੀਏ, ਕਹਿੰਦਾ ਬੱਚੇ ਬਹੁਤ ਦੇਖਦੇ।
ਬਸ ਜਿਹੇ ਜੇ ਤੁਸੀਂ ਪੜ੍ਹ ਲਿਆ ਹੋ ਜੇ ਉਹਨੂੰ ਪੜ੍ਹਾ ਦੇਣਾ।
ਲੈ
ਇੱਥੇ ਤਾਂ ਮੰਮੀ ਨੇ ਚੱਕ ਲਈ ਦੀ ਡਾਂਗ, ਇੱਥੇ ਪਤਾ ਨਹੀਂ ਕਿਆ ਹੋਣਾ।
ਤੇ ਮੈਂ ਕਿਹਾ ਯਾਰ ਚੱਲ ਕੋਈ ਗੱਲ ਨਹੀਂ, ਦੇਖਦੇ ਆ ਇਸ ਬਾਰੇ ਕਰਦੇ ਆ ਵਿਚਾਰ ਹਨਾ। ਪਰ ਉਹ ਹਿੰਦੀ 'ਚ ਬਣਾਉਣਾ ਪਏਗਾ ਨਾ ਫਿਰ ਆਪਾਂ ਨੂੰ, ਹਿੰਦੀ 'ਚ ਫਿਰ ਕਈ ਵਾਰ ਉਲਟ
ਪੰਜਾਬੀ ਵੀ ਹੈਗੇ ਆ ਕਈ ਚੈਨਲ ਆ।
ਪੰਜਾਬੀ 'ਚ ਵੀ ਹੈਗੇ ਆ।
ਹਾਂ,
ਇਹ ਕਾਰਨ ਨਾ ਸਾਡਾ ਜੀ ਗੇਮਾਂ ਵਾਲੇ ਚੈਨਲ ਦੇਖਦਾ, ਇਹਨੂੰ ਤਾਂ ਕਰਕੇ ਨੌਲੇਜ ਹੈਗੀ। ਕਹਿੰਦਾ ਜੀਜੂ ਯਾਰ ਆਪਾਂ ਕਹਿੰਦਾ ਇੱਕ ਗੇਮ ਵਾਲਾ ਖੋਲਣਾ। ਚੱਲ ਫਿਰ ਮੈਨੂੰ ਹੁਣ ਜਾਂਦੇ ਜਾਂਦੇ ਨਾ ਮੈਨੂੰ ਦਿਖਾਈ ਕਿਹੜਾ ਚੈਨਲ ਦੇਖਦਾ ਹੁੰਦਾ ਤੂੰ, ਠੀਕ ਆ?
ਠੀਕ ਆ।
ਮੈਂ ਫਿਰ ਦੇਖੂੰਗਾ, ਜੇ ਲੱਗਿਆ ਠੀਕ ਫਿਰ ਆਪਾਂ ਇੱਕ ਖੋਲ ਦਾਂਗੇ, ਕੋਈ ਗੱਲ ਨਹੀਂ, ਨਿਆਣਿਆਂ ਵਾਸਤੇ ਵੀ ਜਿੰਨੇ ਕੁ ਵੀ ਉਹ ਆਏ ਉਨੇ ਕੁ ਸਹੀ।
ਹੂੰ
ਜੇ ਚੱਲ ਗਿਆ ਠੀਕ ਆ, ਨਹੀਂ ਫਿਰ ਆਪਾਂ ਰਹਿਣ ਦੂੰਗੇ ਹਨਾ।
ਹੂੰ ਹੂੰ ਚੱਲ ਜੂਗੇ।
ਠੀਕ ਆ, ਚੱਲ ਜੂਗਾ ਵੈਸੇ ਪੱਕਾ? ਜੇ ਨਾ ਚੱਲਿਆ
ਦਸ ਸਾਲ ਦੇ ਦਿਓ ਗੇਮ ਵਾਲੇ ਚੈਨਲ, ਭੱਜਿਆ ਜਾਓ।
ਦਸ ਸਾਲ।
ਹਾਂ,
ਦਸ ਸਾਲ ਨਹੀਂ, ਚਾਰ ਮਹੀਨੇ।
ਹੂੰ ਲੈ
ਮੈਂ ਜਮਾ ਹੀ ਸਿਰੇ ਲਾਉਂਦਾ ਏ।
ਹਾਂ ਹਾਂ।
ਲੈ ਫਿਰ ਹੁਣ ਜਿਹੜਾ ਚੀਜ਼ ਇਹਨੂੰ ਪਸੰਦ ਹੋਏ ਕਰੂੰਗੇ ਅਸੀਂ ਉਹ ਪਾਏ ਕਰਨਾ ਬਸ। ਫਿਰ ਜਿਹੜੀ ਇਹਨੂੰ ਪਸੰਦ ਆ ਸਮਝ ਲਾ ਸਾਰਿਆਂ ਨੂੰ ਪਸੰਦ ਆ ਕਿ ਨਹੀਂ?
ਹੂੰ।
ਲੈ ਵੀ ਮਿੱਤਰਾ, ਫਿਰ ਹੁਣ ਗੇਮ ਵਾਲਾ ਚੈਨਲ ਆਪਾਂ ਨੇ ਖੋਲੇ ਦੇਣਾ। ਹੁਣ ਜਾ ਕੇ ਨਾ ਆਪਾਂ ਕਰਦੇ ਆ ਫਿਰ ਤਿਆਰੀ ਵੀ ਕਿਆ ਨਾਮ ਰੱਖੀਏ ਗੇਮ ਵਾਲੇ ਚੈਨਲ ਦਾ। ਸਾਡੇ ਵਿਊਅਰਸ ਹੈਗੇ ਆ ਭਾਈ, ਇਹੀ ਫੈਮਿਲੀ ਨੇ ਜੁੜ ਜਾਣਾ ਸਾਡੇ ਨਾਲ, ਇਹਨਾਂ ਦੇ ਬੱਚਿਆਂ ਨੇ ਜੁੜ ਜਾਣਾ। ਅਸੀਂ ਉਹਦੇ 'ਚ ਮਾੜਾ ਕੁਛ ਨਹੀਂ ਦਿਖਾਏ ਕਰਨਾ। ਜਿਵੇਂ ਆਪਣਾ ਆਹ ਚੈਨਲ ਆ ਫੈਮਿਲੀ ਬਲੌਗਸ, ਫੈਮਿਲੀ 'ਚ ਬੈਠ ਕੇ ਦੇਖਦੇ ਆ, ਉਵੇਂ ਉਹ ਬੱਚੇ ਸਾਰਾ ਕੁਝ ਦੇਖੇ ਕਰਨਗੇ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਊਗੀ। ਦੇਖਦੇ ਆ, ਪਰ ਹਜੇ ਪੱਕਾ ਨਹੀਂ ਕਹਿ ਸਕਦੇ। ਜੇ ਲੱਗਿਆ ਲੋਟ ਤਾਂ। ਜੈਸਮੀਨ ਇੱਧਰ ਬੈਠੀ ਅੱਖਾਂ ਕੱਢੀ ਜਾਂਦੀ।
ਮੈਂ ਕਿਹਾ ਤੁਸੀਂ ਕਹੇ ਜਿਹੇ ਕੰਮਾਂ ਨੂੰ ਸ਼ਾਇਦ ਆਏ ਕਹੋ, ਸਭਾ ਪੜ੍ਹਾਈ ਵਾਲਾ ਚੈਨਲ ਖੋਲ ਦਿੰਦੇ ਆ।
ਪਾਪਾ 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 ਵੀ ਤਾਂ ਖੇਲੇ ਖਲਾਏ ਕਰਦੇ ਤੇ
ਇੱਧਰ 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 ਮਿਲੋ ਜੀ ਪਹਿਲਾਂ ਮੈਡਮ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਏ ਨਹੀਂ ਜੀ, ਦੇਖ ਲਓ, ਕਹਿੰਦੇ ਪੜ੍ਹਾਈ ਵਾਲਾ ਚੈਨਲ ਖੋਲ ਦੇਣੇ, ਬਸ ਗੇਮ ਵਾਲਾ ਚੈਨਲ ਖੋਲ ਦੇਣਾ।
ਹਾਂ,
ਫਿਰ ਚੱਲਦਾ ਹੀ ਉਹ ਉਹੀ ਖੇਲੂਗੇ।
ਪੈਸਾ ਹੀ ਨਹੀਂ ਸਾਰੀ ਜ਼ਿੰਦਗੀ,
ਉਹ ਪੈਸਾ ਥੋੜੀ ਆ, ਅਸੀਂ ਤਾਂ ਨਿਆਣਿਆਂ ਦੀਆਂ ਖੁਸ਼ੀਆਂ ਲੈਣੀਆਂ ਏ ਕਿ ਨਹੀਂ?
ਨਿਆਣਿਆਂ ਦੇ ਲੈਣੀਆਂ ਖੁਸ਼ੀਆਂ। ਜਿਵੇਂ ਹੁਣ ਆਪਾਂ ਗਾਲਾਂ ਕੱਢਦੇ ਇਹਨੂੰ, ਫੋਨ ਚਲਾਈ ਜਾਂਦਾ, ਇਹ ਕਰਨਾ ਅਗਲਿਆਂ ਦੇ ਗਾਲਾਂ ਕੱਢੇ ਕਰਨੀ।
ਇਹ ਵੀ ਕੰਮ ਔਖਾ, ਉਹਨੇ ਕਹਿਣਾ ਰੁੜ ਜਾਣੇ ਜੋਗਾ ਰਵਿੰਦਰ ਜੀ ਨੂੰ ਲਾ ਕੇ ਬਹਿ ਜਾਂਦੇ ਜਦੇ।
ਲੈ ਆਪਾਂ ਨੇ ਛੱਡਣੇ ਹੋ ਇੱਕ ਇੱਕ ਦਿਨ ਬਾਅਦ ਆ ਵੀਡੀਓ।
ਲੈ ਕੁਛ ਵੀ ਆ ਪੁੱਤ, ਇਕੱਠੇ ਹੀ ਦੇਖੂਗੇ ਨਿਆਣੇ ਛੁੱਟੀ ਵਾਲੇ ਦਿਨ।
ਉਹ ਬਾਈ ਗੱਲ ਪੱਕੀ ਹੈ, ਜਿਹੜੇ ਗੇਮ ਵਾਲੇ ਚੈਨਲ ਆ ਨਾ ਉਹਨਾਂ ਨੂੰ ਗਾਲਾਂ ਆਇਓ ਪੈਂਦੀਆਂ। ਉਹ ਲਾ ਕੇ ਬਹਿ ਗਿਆ ਰੁੜ ਜਾਣੇ ਜੋਗੇ ਨੂੰ, ਇਹਨੂੰ ਫੇਰ ਆਈ ਤਾਂ ਹੀ ਮੈਂ ਤੇ।
ਮੈਂ ਸਾਨੂੰ ਤਾਂ ਨਹੀਂ ਪੈਂਦੀਆਂ।
ਹਾਂ ਪੈਂਦੀਆਂ ਨਹੀਂ। ਹਾਂ ਨਹੀਂ, ਐਨਾ ਤਾਂ ਤੂੰ ਵੀ ਨਹੀਂ
ਨਾ ਪੈਂਦੀਆਂ ਨਹੀਂ ਉੱਥੇ,
ਨਾ ਪੈਂਦੀਆਂ।
ਸੱਚਾ, ਮੈਨੂੰ ਪਤਾ।
ਪੈਂਦੀਆਂ ਹੈਗੀਆਂ, ਪਰ ਇਹ ਦੇਖਦਾ ਘੱਟ ਆ, ਰੋਜ਼ ਇੱਕ ਦੇਖ ਲੈਂਦਾ ਬਸ।
ਹਾਂ ਆਪ ਫੇਰ
ਫਿਰ ਛੱਡਦਾ ਇੱਕ, ਛੱਡਣਾ ਇੱਕ ਇੱਥੇ ਰੱਖੂਗੇ।
ਫਿਰ ਆਹੋ ਫੇਰ
ਅਸੀਂ ਵੀ ਇੱਕੇ ਛੱਡੇ ਕਰਨੀ।
ਦੇਖ ਦੀਦੀ, ਇੱਕ ਇੱਕ ਦਿਨ ਬਾਅਦ ਇੱਕ ਵੀਡੀਓ ਆਣੀ ਆ।
ਚੁੱਪ ਕਰਕੇ ਰਵਿੰਦਰ ਸਿੰਘ, ਪਹਿਲਾਂ ਨਾ ਸਾਲ ਦੋ ਸਾਲ ਆਪਣਾ ਲਾਓ ਸਟੱਡੀ ਵਾਲਾ ਚੈਨਲ, ਪੜੂਗੇ, ਦੇਖਦੇ ਆ ਕਿੰਨਾ ਕੁ ਫਰਕ ਪੈਂਦਾ ਕਰਨ ਚ।
ਹਾਂ ਉਹ ਅੱਜ ਦੇ
ਜੇ ਲੱਗ ਗਿਆ ਪੜਨ ਫਿਰ ਆਪਣਾ ਕਰ ਲਿਓ।
ਇਹ ਵੀ ਯਾਰ ਔਖਾ ਕੰਮ।
ਜਿਹੜੀ ਚੀਜ਼ ਅੱਜ ਦੇ ਟਾਈਮ ਔਨ ਟ੍ਰੈਂਡਿੰਗ ਆ, ਉਹ ਕਰੀਦੀ ਹੁੰਦੀ ਆ।
ਹਾਂ, ਕਰੀ ਦੀ ਆ ਹੁਣ ਟ੍ਰੈਂਡਿੰਗ। ਆਪਣੇ ਬੱਚੇ ਨੂੰ ਸਿੱਧੇ ਲਾਈਨ ਪਰ ਲੈ ਕੇ ਆਉਣਾ ਮਾਂ ਬਾਪ ਦਾ ਫਰਜ਼ ਹੁੰਦਾ।
ਹੋਰ
ਤੁਸੀਂ ਜੀਜਾ ਜੀਜਾ ਬਾਪ ਦੇ ਸਮਾਨ ਹੁੰਦਾ।
ਸਿੱਧੀ ਲਾਈਨ ਪਰ ਆ, ਫਾਸਟ ਆਉਂਦਾ ਅਗਲਾ।
ਕਿੱਥੇ ਉਹਦਾ ਸੁਆਹ ਚੁੱਲ੍ਹਿਆਂ ਦੀ।
ਚੁੱਲ੍ਹਿਆਂ ਦੀ ਸਵਾਹ। ਹਾਂ,
ਚੁੱਲ੍ਹਿਆਂ ਦੀ ਕਿ ਗੈਸ ਦੀ ਹੁੰਦੀ?
ਇਹ ਪਤਾ ਨਹੀਂ।
ਅੱਜ ਜੱਦੀ ਮੈਂ ਵਿਆਹ ਕੇ ਆਈ ਹਾਂ, ਜਮਾ ਹੀ ਨੰਬਰ ਘੱਟ ਗਏ, ਨਹੀਂ ਤਾਂ ਜੁੱਤੀਆਂ ਖਾ ਕੇ ਪੜ੍ਹ ਲੈਂਦਾ ਤਾਂ।
ਅੱਗੇ ਤਾਂ ਬਾਈ ਟਿਊਸ਼ਨ ਤਕੜੀ ਦੀ ਘਰਾਂ ਹਨਾ ਕਰਨ, ਉਹ
ਪਚਾਨਵੇਂ ਪਰਸੈਂਟ ਤੇ ਕਦੇ ਜੇ ਥੱਲੇ ਨੰਬਰ ਆਏ ਹੋਣ
ਚੁਰਾਨਵੇਂ ਅੱਠ ਪੰਜ ਵਿੱਚ
ਚੁਰਾਨਵੇਂ ਆਏ ਤੇ ਲੈ, ਪਰ ਇੱਕ ਘਟ ਗਿਆ ਤਾਂ।
ਫੇਰ ਉਹ ਵੀ ਨਕਲ ਮਾਰ ਕੇ।
ਨਕਲ ਮਾਰ ਕੇ।
ਚੱਲ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਹਾਂ, ਨਕਲ ਮਾਰ ਕੇ ਉਹ ਵੀ। ਜੇ ਬੰਦਾ ਪੜ੍ਹੇ ਨਾ ਤਾਂ ਪੜ੍ਹਦਾ ਨਹੀਂ, ਜੇ ਬੰਦਾ ਪਾਸ ਹੋਵੇ ਨਕਲ ਮਾਰ ਕੇ।
ਹਾਂ
ਮੈਂ ਦੂਏ ਪਾਸੇ ਨੂੰ ਹੋ ਜਾਂਦੇ ਕਹਿੰਦੇ।
ਗੱਲ ਵੀ ਠੀਕ ਆ। ਹਾਂ, ਸੋ ਇੱਕ ਗੱਲ ਹੋਰ ਆ ਜੀ ਹਨਾ, ਆਪਾਂ ਕਿਹਾ ਤਾਂ ਭਾਈ ਵੀ ਸਾਡੀ ਜੇ ਸਾਡੇ ਕਰਕੇ ਕਿਸੇ ਦਾ ਭਲਾ ਹੁੰਦਾ, ਸਾਡੀ ਯਾਤਰਾ ਸਫਲ ਹੋ ਜੂਗੀ।
ਨਹੀਂ, ਮੈਂ ਉਹ ਗੱਲ ਕਰਦੀ ਤੁਹਾਡੇ ਨਾਲ।
ਮੈਂ ਇਹ ਵੀਡੀਓ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਨਾ, ਸੌਰੀ ਮੈਂ ਭੁੱਲ ਗਿਆ। ਇੱਕ ਵੀਰ ਆ ਜੀ ਸਾਡਾ ਲੁਧਿਆਣੇ ਤੋਂ, ਵੀਰ ਦਾ ਯਾਰ ਮੈਂ ਨਾਮ ਉਹਨਾਂ ਨੇ ਮੈਨੂੰ ਦੱਸਿਆ ਸੀਗਾ ਪਰ ਮੈਂ ਭੁੱਲ ਗਿਆ ਜੀ, ਮੈਂ ਭੁੱਲ ਗਿਆ ਜੀ।
ਕਰੋੜ
ਗੱਲ ਹੈਗੀ ਆ ਜੀ ਇੱਦਾਂ, ਬਹੁਤ ਦਿਲ ਨੂੰ ਸਕੂਨ ਮਿਲਿਆ, ਬਹੁਤ ਤਸੱਲੀ ਮਿਲੀ ਦਿਲ ਨੂੰ।
ਦੀ ਸਬਸਕ੍ਰਾਈਬਰ
ਗੱਲ ਇੱਦਾਂ ਜੀ ਵੀ ਵੀਰ ਦਾ ਕੱਲ੍ਹ ਮੈਨੂੰ ਇੱਕ ਦਾ ਫੋਨ ਆਇਆ ਲੁਧਿਆਣੇ ਤੋਂ।
ਚੱਕਰ ਦਿਖਦਾ ਨਹੀਂ।
ਵੀਰ ਕਹਿੰਦਾ, ਇੱਕ ਮਿੰਟ ਪੁੱਤ, ਵੀਰ ਕਹਿੰਦਾ ਵੀ ਰਵਿੰਦਰ ਬਾਈ, ਕਹਿੰਦਾ ਪਹਿਲਾਂ ਤਾਂ ਸੌਰੀ ਯਾਰ, ਕਹਿੰਦਾ ਮੈਂ ਤੁਹਾਨੂੰ ਲੇਟ ਫੋਨ ਕਰਿਆ, ਰਾਤੀ ਫੋਨ ਆਇਆ ਤਾ ਵੀਰ ਦਾ, ਪਰ ਕੋਈ ਗੱਲ ਨਹੀਂ।
ਹਾਂ, ਮੈਂ ਇਹ ਚ ਰੱਖਤਾ ਕੁੜੀ ਦੇ ਕੱਪੜੇ ਆ, ਉਹ ਪੜ੍ਹ ਲੂੰਗੇ ਗਾਂ ਦਿਨ ਜਾ ਕੇ।
ਉਦੋਂ ਅਸੀਂ ਮੈਨੂੰ ਲੱਗਦਾ ਸਾਢੇ ਕੁ ਦਸ ਵਜੇ ਦਾ ਟਾਈਮ ਹੋਣਾ, ਸ਼ਾਇਦ ਸਾਢੇ ਕੁ ਦਸ ਵਜੇ ਦਾ ਟਾਈਮ ਹੋਣਾ, ਅਤੇ ਉਦੋਂ ਅਸੀਂ ਭਾਈ ਪ੍ਰਸ਼ਾਦਾ ਛਕ ਕੇ ਆ ਰਹੇ ਤੇ ਅਤੇ ਵੀਰ ਕਹਿੰਦਾ ਯਾਰ ਵੀ ਵੀਰੇ ਬਹੁਤ ਤੁਹਾਡਾ ਧੰਨਵਾਦ ਆ, ਸਾਡਾ ਨਹੀਂ ਬਾਈ ਧੰਨਵਾਦ ਕਰਨਾ, ਬਾਬੇ ਬਾਜਾਂ ਵਾਲੇ ਦਾ ਕਰਨਾ ਹੈ ਨਾ। ਅਤੇ ਵੀਰ ਕਹਿੰਦਾ ਯਾਰ ਮੇਰੀ ਭੈਣ ਦੇ ਵਿਆਹ ਨੂੰ ਨੌ ਸਾਲ ਹੋ ਗਏ ਤੇ ਕਹਿੰਦਾ ਵੀ ਬੱਚਾ ਨਹੀਂ ਤਾਂ ਹੁੰਦਾ। ਕਹਿੰਦਾ ਮੈਂ ਪਰਸੋਂ ਤੁਹਾਡੀ ਉੱਦਾਂ ਹੀ ਵੀਡੀਓ ਦੇਖਦਾ ਤਾਂ ਬੈਠਾ ਬੈਠਾ, ਵੀਡੀਓ ਦੇਖਦੇ ਦੇਖਦੇ ਕਹਿੰਦਾ ਮੈਂ ਯਾਰ ਅਰਦਾਸ ਕਰੀ ਵੀ ਯਾਰ ਮਾਲਕਾ ਵੀ ਕਿਰਪਾ ਕਰਦੇ ਹੈ ਨਾ ਵੀ, ਕਿਉਂਕਿ ਬਾਈ ਸਾਨੂੰ ਪਤਾ ਭੈਣਾਂ ਦਾ ਦੁੱਖ ਕਿਆ ਹੁੰਦਾ, ਸਾਡੀਆਂ ਆਪਣੀਆਂ ਭੈਣਾਂ ਏ ਹੈ ਨਾ, ਅਸੀਂ ਉਸ ਲਾਈਨ ਵਿੱਚ ਨੂੰ ਕਹਿ ਲਓ ਵੀ ਲੰਘੇ ਹੋਏ ਆ, ਸਾਨੂੰ ਪਤਾ ਇਹ ਦੁੱਖ ਜਿਹੜਾ ਭੈਣਾਂ ਦਾ ਹੁੰਦਾ ਦੁੱਖ ਨਾ, ਉਹ ਸਭ ਤੇ ਬੜਾ ਦੁੱਖ ਆ। ਜਦ ਭੈਣ ਦੁਖੀ ਹੁੰਦੀ ਨਾ, ਤਾਂ ਜੇ ਫੋਨ ਆ ਜਾਵੇ, ਮੰਨ ਲਓ ਕਹਿ ਲਓ ਵੀ ਭੈਣ ਆਪਣੇ ਘਰਾਂ ਥੋੜ੍ਹੀ ਜਿਹੀ ਅਣਬਣ ਚੱਲਦੀ ਉਹਦੇ ਘਰਾਂ, ਜੇ ਕਿਤੇ ਫੋਨ ਆਉਂਦਾ ਨਾ, ਪਹਿਲਾਂ ਰੱਬ ਸੌ ਬੰਦਾ ਸੌ ਵਾਰ ਅਰਦਾਸ ਕਰਦਾ ਵੀ ਯਾਰ ਰੱਬਾ ਸੁੱਖ ਹੋਵੇ ਹੈ ਨਾ। ਸੋ ਅਸੀਂ ਭਾਈ ਲੰਘੇ ਹੋਏ ਆ ਇਸ ਲਾਈਨ 'ਚੋਂ। ਅਤੇ ਵੀਰ ਦਾ ਫੋਨ ਆਇਆ, ਕਹਿੰਦਾ ਵੀ ਮੇਰੀ ਭੈਣ ਕੋਲ ਬੱਚਾ ਨਹੀਂ ਤਾਂ ਹੁੰਦਾ। ਕਹਿੰਦਾ ਬਾਈ ਮੈਂ ਕਹਿੰਦਾ ਪਰਸੋਂ ਤੁਹਾਡੀ ਵੀਡੀਓ ਦੇਖ ਕੇ ਅਰਦਾਸ ਕਰੀ, ਪਰਸੋਂ ਪਤਾ ਨਹੀਂ ਕੱਲ੍ਹ, ਜਿਹੜੇ ਹਿਸਾਬ ਨਾਲ। ਕਹਿੰਦਾ ਯਾਰ ਨਾਲੇ ਬਾਈ ਵਿਚਾਰਾ ਰੋਵੇ ਹੈ ਨਾ, ਫੋਨ ਚੱਲਦੇ, ਕਹਿੰਦਾ ਮੇਰੀ ਅੱਖਾਂ 'ਚ ਬਾਈ ਹੁਣ ਵੀ ਹੰਝੂ ਆ। ਕਹਿੰਦਾ ਮੈਂ ਕਿਹਾ ਵੀ ਬਾਜਾਂ ਵਾਲਿਆਂ ਵੀ ਕਿਰਪਾ ਕਰਦੇ ਵੀ ਯਾਰ ਵੀ ਇਹ ਹੈ ਨਾ, ਸੱਚੇ ਦਿਲ 'ਤੇ ਅਰਦਾਸ ਕਰੀ ਵੀ ਉਹ ਆਏ ਨਹੀਂ ਹੈਗਾ ਵੀ ਉਰੇ ਹਜ਼ੂਰ ਸਾਹਿਬ ਆ ਕੇ ਹੀ ਪੂਰੀ ਹੋਣੀ ਆ, ਉਹ ਕਿਤੇ ਵੀ ਹੋ ਜਾਣੀ ਪੂਰੀ, ਜਿੱਥੇ ਵੀ ਤੁਸੀਂ ਅਰਦਾਸ ਕਰਤੀ ਸੱਚੇ ਦਿਲ 'ਤੇ ਭਾਈ ਉਹ ਮਾਲਕ ਨੇ ਤੁਹਾਡੀ ਪੂਰੀ ਕਰ ਦੇਣੀ। ਅਤੇ ਉਹ ਵੀਰ ਕਹਿੰਦਾ ਵੀ ਮੈਨੂੰ ਹੁਣੇ ਭੈਣ ਦਾ ਫੋਨ ਆਇਆ, ਦੇਖ ਲਓ ਜਦੇ ਬਾਈ ਨੇ ਫੋਨ ਲਾ ਲਿਆ ਮੈਨੂੰ ਦਸ ਪੰਦਰਾਂ ਮਿੰਟ ਬਾਅਦ, ਇਹ ਕਹਿੰਦਾ ਵੀ ਹੁਣੇ ਫੋਨ ਆਇਆ ਭੈਣ ਦਾ, ਵੀ ਭੈਣ ਕਹਿੰਦੀ ਵੀ ਮਾਲਕ ਨੇ ਆਪਣੀ ਸੁਣ ਲਈ।
ਜੋ ਬਾਈ ਬਹੁਤ ਖੁਸ਼ੀ ਹੋਈ ਦਿਲ ਨੂੰ ਹਨਾ, ਬਹੁਤ ਜ਼ਿਆਦਾ ਖੁਸ਼ੀ ਹੋਈ। ਮੈਂ ਕਹਿੰਦਾ ਵੀ ਬਾਈ ਦੇ ਨੇੜੇ ਤੇੜੇ ਹੀ ਮੈਨੂੰ ਖੁਸ਼ੀ ਹੋਈ ਜਿੰਨੀ ਬਾਈ ਨੂੰ ਖੁਸ਼ੀ ਹੋਈ ਹੋਣੀ ਆ, ਕਿਉਂਕਿ ਆਪਾਂ ਭਾਈ ਸਾਡੀ ਭੈਣ ਕੋਲੇ ਸਮਝ ਲਓ, ਸਾਡੀ ਭੈਣ ਦੀ ਉਹ ਸੁਣ ਲਈ ਰੱਬ ਨੇ ਅਰਦਾਸ।
ਅੱਛਾ, ਜੋ ਮੈਂ ਗੱਲ ਕਹੀ ਤੀ।
ਤੇ ਹਾਂ, ਜੈਸਮੀਨ ਨੇ ਦੇਖ ਲਓ ਭਾਈ ਕਿਹਾ ਤਾਂ ਪਰਸੋਂ ਇੱਕ ਦਿਨ ਪਹਿਲਾਂ ਵਾਲੇ ਬਲੌਗ 'ਚ ਵੀ ਮਾਲਕ ਨੇ ਮੈਨੂੰ ਸੁਪਨਾ ਆਇਆ ਇਹ ਵੀ ਹਨਾ, ਵੀ ਕਿਸੇ ਦੀ ਅਰਦਾਸ ਸੁਣੀ ਆ ਮਾਲਕ ਨੇ ਬੱਚੇ ਵਾਲੀ। ਸੋ ਬਹੁਤ ਜ਼ਿਆਦਾ ਖੁਸ਼ੀ ਹੋਈ ਭਾਈ, ਬਹੁਤ ਹਨਾ। ਚਲੋ ਮਾਲਕ ਸਾਡੀ ਭੈਣ ਨੂੰ ਤੰਦਰੁਸਤੀ ਬਖਸ਼ੇ ਉਹਨੂੰ, ਤੇ ਭਾਈ ਐਨ ਮਾਲਕ ਦੀ ਕਿਰਪਾ ਨਾਲ ਬੱਚਾ ਵੀ ਠੀਕ ਰਹੇ ਤੇ ਭੈਣ ਵੀ ਸਾਡੀ ਠੀਕ ਰਹੇ। ਅਰਦਾਸ ਆਪਾਂ ਦਿਲ ਤੇ ਆਹੀ ਕਰਦੇ ਹਾਂ, ਇੱਕ ਵਾਰ ਫੇਰ ਕਰਕੇ ਜਾਵਾਂਗੇ। ਸੋ ਸਾਰਿਆਂ ਵਾਸਤੇ ਹੀ ਆਪਾਂ ਅਰਦਾਸਾਂ ਕਰੀਆਂ ਜੀ, ਜਿੰਨਿਆਂ ਦੇ ਵੀ ਮੈਸੇਜ ਕਮੈਂਟ ਆਏ ਤੇ ਸਰਬੱਤ ਦਾ ਭਲਾ ਮੰਗਿਆ ਜੀ।
ਗਲਾਸੀਆਂ ਕਿੱਥੇ ਪਾਈਆਂ ਗਲਾਸੀਆਂ
ਕਹਿ ਲਓ ਗਲਾਸੀਆਂ ਮੰਮੀ ਨੇ ਪਾਤੀਆਂ, ਹਾਂ ਆ ਆ ਇਹਦੇ ਚ ਬੈਗ 'ਚ।
ਪਾਤੀਆਂ।
ਤੇ ਜੇ ਆਪਣੇ ਕਰਕੇ ਭਾਈ ਕਿਸੇ ਦਾ ਭਲਾ ਹੋ ਗਿਆ, ਸਾਡੀ ਯਾਤਰਾ ਸਫਲ ਹੋ ਗਈ, ਦਿਲ ਨੂੰ ਸਕੂਨ ਜਿਹਾ ਮਿਲ ਗਿਆ ਜਦ ਬਾਈ ਦਾ ਫੋਨ ਆਇਆ ਹਨਾ। ਬਾਈ ਕਹਿੰਦਾ ਲੁਧਿਆਣੇ ਤੋਂ ਆ ਬਾਈ, ਮੈਂ ਗੇੜਾ ਗੇੜਾ ਜ਼ਰੂਰ ਮਾਰ ਕੇ ਜਾਇਓ।
ਤਾਂ ਟਾਈਮ ਕਿੰਨਾ ਹੋ ਗਿਆ?
ਵੀਰ ਕਹਿੰਦਾ ਮੈਂ ਵੀ ਆ ਕੇ ਜਾਊਂਗਾ ਤੁਹਾਡੇ ਕੋਲ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਜਿੱਦਣ ਵੀਰ ਆਇਆ, ਕੋਈ ਝੂਠੀ ਗੱਲ ਨਹੀਂ ਹੈਗੀ ਇਹ।
ਚਲੋ ਫਿਰ ਉਸ ਕਰ।
ਹੁਣ ਅੱਧਿਆਂ ਨੇ ਕਹਿਣਾ ਉੱਦਾਂ ਹੀ, ਝੂਠੀ ਗੱਲ ਨਹੀਂ ਹੈਗੀ। ਜਿੱਦਣ ਵੀਰ ਆਇਆ ਜਾਂ ਮੈਂ ਕਿਤੇ ਲੁਧਿਆਣੇ ਗਿਆ ਵਾ, ਵੀਰ ਕੋਲ ਗਿਆ, ਕੈਮਰੇ ਦੇ ਮੂਹਰੇ ਇਹ ਗੱਲ ਮੈਂ ਔਨ ਕੈਮਰਾ ਇਹ ਗੱਲ ਵੀਰ ਤੇ ਕਹਾਉਂਗੇ, ਕੋਈ ਇਹੋ ਜਿਹੀ ਗੱਲ, ਹਾਂ ਕੋਈ ਇਹੋ ਜਿਹੀ ਗੱਲਬਾਤ ਨਹੀਂ, ਝੂਠ ਬੋਲਣ ਵਾਲਾ ਕੋਈ ਕੰਮ ਨਹੀਂ, ਸਾਨੂੰ ਕਿਆ ਮਿਲਣਾ ਝੂਠ ਬੋਲ ਕੇ ਹਨਾ।
ਪੁੱਛੂਗੇ।
ਤੇ ਬਹੁਤ ਦਿਲ ਨੂੰ ਸਕੂਨ ਮਿਲਿਆ, ਰਾਤ ਦੀ ਇੱਕ ਖੁਸ਼ੀ ਜਿਹੀ ਅਲੱਗ ਜਿਹੀ ਹੋਈ ਵੀ ਆ। ਚਲੋ ਕਿਸੇ ਭੈਣ ਦਾ, ਕਿਸੇ ਭੈਣ ਦੀ ਅਰਦਾਸਾਂ ਸੁਣ ਲਈਆਂ ਮਾਲਕ ਨੇ ਹਨਾ। ਅਸੀਂ ਸਾਡੇ ਕਰਕੇ ਨਹੀਂ, ਸਾਨੂੰ ਤਾਂ ਇੱਕ ਮਾਲਕ ਨੇ ਜਰੀਆ ਬਣਾਇਆ, ਅਸੀਂ ਤਾਂ ਮਾਲਕ ਨੂੰ ਮਿਲਾਇਆ ਉਹਨਾਂ ਨਾਲ ਵੀਡੀਓ ਦੇ ਰਾਹੀਂ। ਸੋ ਅਰਦਾਸਾਂ ਦਾ ਭਾਈ ਮਾ ਉਹਨਾਂ ਨੇ ਆਪ ਕਰੀਆਂ ਏ, ਮਾਲਕ ਅੱਗੇ ਅਰਦਾਸਾਂ ਵੀਰ ਮਾਲਕ ਨੇ ਆਪ ਪੂਰੀਆਂ ਕਰੀਆਂ ਉਹਨਾਂ ਦੀਆਂ ਹਨਾ।
ਹੂੰ।
ਸੋ ਚਲੋ ਭਾਈ ਬਾਕੀ ਹੁਣ ਸਾਡੀਆਂ ਗੱਲਾਂ ਬਾਤਾਂ ਤਾਂ ਚੱਲੀ ਜਾਂਦੀਆਂ ਏ, ਤੇ ਮੈਂ ਬੈਕ ਕੈਮਰਾ ਕਰਦਾ, ਮਿਲੋ ਇੱਧਰ ਮੰਮੀ ਜੀ ਨੂੰ। ਪੈਕਿੰਗ ਅਸੀਂ ਸਾਰੀ ਕਰ ਲਈ ਜੀ, ਪੈਕਿੰਗ ਹੋ ਗਈ ਸਾਡੀ ਕੰਪਲੀਟ। ਤੇ ਹੁਣ ਅਸੀਂ ਇੱਥੋਂ ਜਾਣਾ ਜੀ ਪ੍ਰਸ਼ਾਦਾ ਛਕਣ। ਪ੍ਰਸ਼ਾਦਾ ਛਕ ਕੇ ਉੱਥੋਂ ਪੈਕ ਕਰਾਉਣਾ ਏ ਜਿਹੜਾ ਨਾਲ ਲੈ ਕੇ ਜਾਣਾ ਟ੍ਰੇਨ ਵਿੱਚ, ਕਿਉਂਕਿ ਮੇਰਾ ਲਹੂ ਬਹੁਤ ਪੀਤਾ ਇਹਨਾਂ ਨੇ ਪਿਛਲੀ ਟ੍ਰੇਨ 'ਚ ਆਉਂਦੇ ਆਉਂਦੇ।
ਹਾਂ,
ਐ ਕਰ ਲੋ,
ਇੱਕ ਵੀ
ਚਾਹ ਪੀਤੀ,
ਕਹਿੰਦਾ ਚਾਹ ਪੀਤੀ, ਲਹੂ ਵੀ
ਵੀਡੀਓ ਬਣਾਉਣੇ ਤੇ ਨਹੀਂ ਛੱਡੀ।
ਲਹੂ ਨਹੀਂ ਪੀਤਾ, ਲਹੂ ਤਾਂ ਪੀਤਾ ਹੀ ਨਹੀਂ ਹੈਗਾ, ਚਾਹ ਪੀਤੀ ਆ।
ਬਹੁਤ ਪੀਤਾ। ਹਾਂ ਤੇਰੀ ਦੀਦੀ ਬਹੁਤ ਪੀਂਦੀ ਲਹੂ, ਕਿਆ ਕਰੀਏ।
ਤੇਰਾ ਜੀਜਾ ਬਹੁਤ ਲਹੂ ਪੀਂਦਾ, ਜੋ ਮੈਂ ਕਰਦੀ ਪੀਂਦੀ ਚੱਕ ਚੱਕ ਕੇ ਕੈਮਰਾ ਮੇਰੇ ਕੋਲ ਨੂੰ ਆ ਜਾਂਦਾ। ਕਹਿੰਦਾ ਮਾਲੇ ਵਾਲਿਆਂ ਨੇ ਵੀਡੀਓ ਬਣਾ ਵੀਡੀਓ ਬਣਾਉਣੀ,
ਬੈਕ ਕੈਮਰਾ ਕਰਦੇ ਆ ਜੀ, ਬੈਕ ਕੈਮਰਾ ਮਿਲੋ ਫਿਰ ਸਾਰੀ ਫੈਮਿਲੀ ਨੂੰ। ਤੇ ਬੈਗ ਬੁੱਕ ਸਾਡੇ ਰੈਡੀ ਹੋ ਗਏ, ਚੱਲਦੇ ਆ ਜੀ ਫਿਰ, ਨਾਲੇ ਪ੍ਰਸ਼ਾਦਾ ਛਕਦੇ ਆ, ਨਾਲੇ ਪੈਕ ਕਰਾਉਂਦੇ ਆ ਪ੍ਰਸ਼ਾਦਾ।
ਟਾਈਮ ਬਹੁਤ ਹੋ ਗਿਆ ਜੀਜੂ, ਸੱਤ ਦਸ ਹੋ ਗਏ।
ਤੇ ਕਿੰਨਾ ਟਾਈਮ ਹੋ ਗਿਆ? ਸੱਤ ਦਸ ਹੋ ਗਈ। ਅੱਠ ਅੱਠ ਵਜੇ ਇੱਥੋਂ ਬੱਸ ਬੱਸ ਤੁਰਨੀ ਆ ਜੀ ਰੇਲਵੇ ਸਟੇਸ਼ਨ ਨੂੰ।
ਬਸ ਤੁਰਨੀ ਆ।
ਜ਼ਿਆਦਾ ਟਾਈਮ ਨਹੀਂ ਖਰਾਬ ਕਰਦੇ, ਹੁਣ ਬੈਕ ਕੈਮਰਾ ਘੁਮਾਈਏ, ਇੱਕ ਵਾਰ ਫੈਮਿਲੀ ਨੂੰ ਮਿਲੋ, ਫੇਰ ਤੁਹਾਨੂੰ ਮਿਲਦੇ ਆ ਜੀ ਲੰਗਰ ਹਾਲ ਵਿੱਚ ਜਾ ਕੇ। ਆ ਜਾਓ ਜੀ, ਮਿਲੋ ਜੀ ਇੱਧਰ ਪਹਿਲਾਂ ਮਾਤਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮੰਮੀ ਠੀਕ ਆ?
ਹਾਂ, ਵਧੀਆ।
ਮੰਮੀ ਸਾਡੀ ਭਾਈ ਬਹੁਤ ਖੁਸ਼ ਆ। ਮੰਮੀ ਕਹਿੰਦੀ ਵੀ ਦਿਲ ਨੂੰ ਤਸੱਲੀ ਮਿਲ ਗਈ ਐਨ ਮੱਥਾ ਟੇਕ ਕੇ।
ਹੋਰ
ਤੇ ਮਾਤਾ ਜੀ ਭਾਈ ਮੰਮੀ ਖੁਸ਼ ਆ ਹੁਣ? ਹੂੰ
ਹੁਣ ਜਦ ਮਰਜ਼ੀ ਆ ਜਾਈਏ,
ਹੁਣ ਜਦ ਮਰਜ਼ੀ ਆਈਏ ਹੁਣ।
ਉਹ ਜਦ ਮਰਜ਼ੀ ਚੱਲ ਜਾਈਏ ਉੱਪਰ ਨੂੰ,
ਉਹ ਲੈ ਦੱਸ, ਉਹੀ ਗੱਲਾਂ ਕਰੀ।
ਲੈ ਇੰਨੀ ਛੇਤੀ ਕਾਹਤੇ ਜਾਣਾ ਹੈ?
ਕੋਈ ਚੱਕਰ ਨਹੀਂ ਹੈ।
ਹਰ ਗੁਣ ਦਾ ਵਿਆਹ ਕਰਕੇ ਜਾਣਾ ਤੁਸੀਂ।
ਨਹੀਂ ਨਹੀਂ ਨਹੀਂ, ਹਜੇ ਤਾਂ ਮਾਤਾ ਤੈਨੂੰ,
ਅੱਛਾ,
ਹਰ ਗੁਣ ਦੇ ਨਿਆਣੇ ਤੋਰ ਕੇ ਜਾਈ ਮੰਮੀ।
ਹਜੇ ਤਾਂ ਤੈਨੂੰ,
ਆ ਲੈ।
ਹਜੇ ਤਾਂ ਮੰਮੀ ਤੈਨੂੰ ਅਸੀਂ ਬਹੁਤ ਘੁਮਾਉਣਾ ਏ।
ਹਾਂ,
ਅੱਛਾ ਅੱਛਾ, ਚੱਲ ਕੋਈ ਨਾ।
ਹਾਂ, ਹਜੇ ਕਾਹਨੂੰ ਤੂੰ ਟੈਨਸ਼ਨ ਲੈਂਦੀ ਆ, ਹਜੇ ਤਾਂ ਮਾਲਕ ਨੇ ਸ਼ੁਰੂਆਤ ਕਰੀ ਆ।
ਹੂੰ।
ਜੇ ਮਾਲਕ ਨੇ ਰੱਖੀ ਸੁੱਖ, ਤੈਨੂੰ ਫਿਰ ਜਹਾਜ਼ ਦੂ
ਹਾਂ,
ਬਾਹਰ ਵਾਲਾ ਵੀ ਘੁਮਾ ਲੈਣਾ।
ਬਾਹਰ ਵਾਲਾ ਵੀ ਘੁਮਾਵਾਂਗੇ, ਠੀਕ ਆ?
ਅੱਛਾ, ਚੱਲ
ਟੈਨਸ਼ਨ ਨਾ ਲੈ।
ਇਹ ਮੇਰਾ ਪਾਪਾ,
ਐਨੀ ਬਾਤ ਪਾਪੇ ਨੂੰ ਵੀ।
ਪਾਪੇ ਨੂੰ ਵੀ ਲੈ ਕੇ ਜਾਵਾਂਗੇ।
ਹਾਂ, ਮੇਰੇ ਪਾਪੇ ਬਾਰੇ ਕੋਈ ਗੱਲੇ ਨਹੀਂ ਕਰਦੇ ਤੁਸੀਂ, ਕਿਹੇ ਜਿਹੇ ਆ।
ਪਾਪਾ ਆਊਟ ਜਾ ਹੋ ਜਾਂਦਾ, ਪਾਪਾ ਜੀ ਕਹੀਦਾ ਏ।
ਨਹੀਂ, ਇਹ ਪਾਪਾ ਏ ਜਿੰਦ ਜਾਨ ਸਾਡਾ ਪਾਪਾ ਹੈ। ਉਹ ਜੀ ਲਾ ਕੇ ਪਤਾ ਕਿਆ ਹੋ ਜਾਂਦਾ ਹੈ, ਆਪਣਾਪਣ ਜਿਹਾ ਨਹੀਂ ਲੱਗਦਾ।
ਹਾਂ ਹੂੰ ਹਾਂ,
ਹਾਂ, ਪਾਪਾ ਜੀ।
ਹੁਣ ਪਾਪਾ ਉਧਰ ਮਾਂ ਦਾ ਵੀ ਤਾਂ ਪਾਪਾ ਆਏ ਹੋ ਗਿਆ, ਉਹ ਹੋ ਗਿਆ, ਆਏ ਹੋ ਗਿਆ। ਜੇ ਕਹਿੰਦੇ ਮੈਂ ਪਾਪਾ ਜੀ, ਪਾਪਾ ਕਹਿੰਦੇ ਤੇ ਕੋਈ ਗੱਲ ਬਣਾਉਣੀ ਆ ਤਾਂ ਜੀ ਲੱਗਦਾ।
ਵੀ ਉਦਾਂ ਨਹੀਂ ਜੀ ਲੱਗਦਾ ਹੈ, ਜਿੱਦਾਂ ਕਰਨ ਕਹੀ ਜਾਂਦਾ ਜੀਜੂ ਜੀਜੂ, ਜਦੇ
ਹਾਂ
ਹੂੰ
ਜੈਸਮੀਨ ਕਹਿ ਦਿੰਦੀ ਹੈ ਵੀ ਜੀ ਇਹਨੂੰ ਕੰਮ ਆ ਹੁਣ ਕੋਈ, ਤਾਂ ਹੀ ਜੀਜੂ ਜੀਜੂ ਕਰਦਾ ਇਹ।
ਨਹੀਂ, ਉਹ ਠੀਕ ਵੀ ਗੱਲ ਹੈ, ਕਹਿੰਦੇ ਜੀ
ਹਾਂ
ਨਾਨੀ,
ਕਹੋਗੇ ਤਾਂ ਜੀ ਕਹਾਉਂਗੇ, ਜੀ ਕਹੇਗਾ ਤਾਂ ਜੀ ਹੀ ਕਹਾਂਗਾ।
ਹੂੰ ਉਹ ਮੈਂ ਕਰਨ ਜੀ ਕਹੇ ਕਰਾਂ ਇਹਨੂੰ।
ਨਹੀਂ, ਮੈਨੂੰ ਕਿਹਾ ਕਰੋ ਜੈਸਮੀਨ ਜੀ,
ਆਹੋ ਕਰਨ ਜੀ।
ਅੱਛਾ
ਮੈਂ ਕਹੂੰਗੀ ਹਾਂ ਰਵਿੰਦਰ।
ਅੱਛਾ,
ਟੈਨਸ਼ਨਾਂ ਹੁਣ ਦੂਰ ਹੋ ਗਈਆਂ ਭਾਈ, ਹੁਣ ਮਿਲ
ਨਾਨੇ,
ਹਾਂ
ਲਏ, ਮੱਥੇ ਟੇਕ ਹੋ ਗਏ
ਨਾਨੇ।
ਉਹਦੇ ਇਤਿਹਾਸ ਪੜਿਆ, ਕਹਿੰਦੇ
ਹਾਂਜੀ
ਸਾਰਾ ਕੁਛ।
ਸੱਠ, ਮਹਾਰਾਜ ਜੀ ਕਹਿੰਦੇ ਆ ਵੀ ਸੱਠ ਸਾਲ ਦੀ ਉਮਰ ਮੈਂ ਤੁਹਾਨੂੰ ਉਡੀਕਾਂਗਾ।
ਤੱਕ, ਹਾਂ ਸੱਠ ਸਾਲ ਦੀ ਉਮਰ ਤੱਕ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਵੀ ਮੈਂ ਆਪਣੇ ਸਿੰਘ ਨੂੰ ਉਡੀਕਦਾ।
ਹੂੰ ਹੂੰ ਹੂੰ।
ਇੱਧਰ ਆ, ਦੋ ਮਹੀਨੇ ਤੱਕ ਉਡੀਕਿਆ, ਆ ਗਈ ਜਦੇ।
ਹਾਂ ਲੈ ਭਾਗਾਂ ਵਾਲੀ ਆ, ਭਾਗਾਂ ਵਾਲੀ ਆ।
ਹੋਰ ਇਹ ਛੇਤੀ ਗੇੜਾ ਮਾਰਤਾ ਦੇ ਲੈ ਨੇ, ਲਿਖਿਆ ਵਾ ਇਹਦੇ ਕਰਮਾਂ ਚ।
ਤੇ ਹਾਂ ਲਿਖਿਆ ਹੋਇਆ ਮੰਮੀ ਇਤਿਹਾਸ ਵਿੱਚ।
ਹਾਂ, ਛੇਤੀ ਆਉਣਾ ਭਾਈ।
ਹਾਂ ਤੇ ਭਾਈ ਮਾਲਕ ਦੀ ਕਿਰਪਾ ਨਾਲ
ਕੀ ਹੋਇਆ ਇਹ?
ਹੂੰ, ਚੱਲੀਏ ਜੀ ਫਿਰ ਹੁਣ।
ਤੇ ਆਪਾਂ ਹਾਂ ਹੁਣ ਆਪਾਂ ਚੱਲਦੇ ਆਂ ਜੀ ਫਿਰ। ਮੰਮੀ ਹੁਣ ਸਾਡੀ ਪੂਰੀ ਖੁਸ਼ ਆ।
ਇੱਕ ਗੱਲ ਹੋਰ ਹੋ ਗਈ, ਮੰਮੀ ਦਾ ਸਾਗ ਖਤਮ ਹੋ ਗਿਆ ਨਾ।
ਹਾਂ ਹਾਂ ਸਾਗ ਮਿਲਿਆ ਹੀ ਨਹੀਂ ਲੰਗਰ ਹਾਲ 'ਚ। ਅਸੀਂ ਤਾਂ ਭਾਈ ਬਾਹਰ ਵੀ ਉੱਥੇ ਅਸੀਂ
ਮੈਂ ਤੁਹਾਨੂੰ ਕਹੀ ਤਾਂ ਗਈ ਵੀ ਪਹਿਲਾਂ ਸ਼ੋਪਿੰਗ ਬਾਅਦ ਚ ਕਰ ਲੈਂਦੇ, ਪਹਿਲਾਂ ਸਾਗ ਖਾ ਲਈਏ।
ਲੇਟ ਹੋ ਗਏ।
ਚੱਲ
ਹਾਂ ਬਾਬਾ ਵੀ ਕਹੇ, ਕਹਿੰਦਾ ਬੀਬੀ, ਕਹਿੰਦਾ ਸਾਗ ਟਿਕਦਾ।
ਸਾਗ ਤਾਂ ਕਹਿੰਦਾ ਲੋਕ ਚਾਰ ਚਾਰ ਦਿਨ ਦਾ ਜਮਾ ਕਰ ਲਿਆ।
ਉਹ ਨਹੀਂ ਪਰ ਚਲੋ ਵੀ ਨਹੀਂ ਸ਼ਹਿਰਾਂ ਵਾਲੇ ਵੀ ਮੰਮੀ ਪਤਾ ਕਿਆ ਗੱਲ ਆ, ਜਿਹੜੀ ਸੰਗਤ ਨੇ ਜਾਣਾ ਟ੍ਰੇਨ 'ਚ, ਮੰਨ ਲਓ ਅੱਜ ਜਾਣਾ, ਸਾਗ ਅਗਲਾ ਰੋਟੀ ਪਰ ਧਰ ਕੇ ਹੀ ਖਾ ਲੈਂਦਾ।
ਜਨਾਨੀ ਐ ਹੁੰਦਾ ਨਾ ਵੀ ਜਿਹੜੇ ਸ਼ਹਿਰਾਂ ਵਾਲੇ ਹੁੰਦੇ ਆ ਨਾ, ਉਹ ਲਾਹਾ ਹੁੰਦਾ ਵੀ। ਹਾਂ ਹਾਂ, ਉਹ ਸੁੱਕੇ ਸਾਗ ਤਾਂ ਅਗਲਾ ਪਾਈ ਜਾਂਦਾ। ਹਾਂ,
ਅਗਲਾ ਕਹਿ ਦਿੰਦਾ ਵੀ ਚੱਲ ਥੋੜ੍ਹਾ ਜਿਹਾ ਪਵਾ ਲਓ।
ਹੋਰ
ਚਲੋ ਬਾਕੀ ਤਾਂ ਮ- ਗੁਰਦੁਆਰੇ ਵਿੱਚ ਵੈਸੇ ਸੰਗਤ ਭਾਈ ਛਕਦੀ ਬਹੁਤ ਆ ਪ੍ਰਸ਼ਾਦਾ।
ਹਾਂ, ਛਕਦੀ ਵੀ ਬਹੁਤ ਹੈ।
ਹਾਂ
ਚਲ ਐ ਵੀ ਜੇ ਜਿਹੜੇ ਸਫ਼ਰ 'ਤੇ ਜਾਂਦੇ ਉਹ ਲੈ ਵੀ ਜਾਂਦੇ ਗੱਲ ਵੀ ਚੱਲ ਭਾਈ ਅਸੀਂ ਖਾ ਲੂੰਗੇ ਟ੍ਰੇਨ
ਲੈ ਵੀ ਜਾਂਦੇ ਆ, ਸਹੀ ਗੱਲ ਆ। ਹਾਂ ਹਾਂ
ਚਲੋ ਫਿਰ ਹੁਣ
ਵਾਲੇ, ਚਲੋ ਬਸ
ਬਿਲਕੁਲ।
ਮੈਂ ਕਹੀ ਜਾਂਦੀ ਟਾਈਮ ਹੁੰਦਾ ਆਪਣਾ ਜੀ।
ਤੇ ਹੁਣ ਲੇਟ ਨਾ ਹੋਈਏ ਤੇ ਚਲੋ ਠੀਕ ਆ ਜੀ, ਫਿਰ ਹੁਣ ਅਸੀਂ ਚੱਲਦੇ ਆਂ ਭਾਈ।
ਚਲੋ ਚਲੋ, ਟਾਈਮ ਬਹੁਤ ਹੋ ਗਿਆ।
ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ, ਦਿਓ ਅੱਜ।
ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ ਜੀ,
ਹਾਂ
ਮਨ ਦੀਆਂ ਪੂਰੀਆਂ,
ਰੱਖੇ, ਮਨ ਦੀਆਂ ਮੁਰਾਦਾਂ ਪੂਰੀਆਂ ਕਰਨ ਜੀ।
ਬਿਲਕੁਲ ਜੀ, ਬਿਲਕੁਲ
ਹਾਂ, ਮਨ ਦੀਆਂ ਮੁਰਾਦਾਂ ਭਾਈ ਸਭ ਦੀ ਪੂਰੀਆਂ।
ਵੀਜ਼ੇ ਦੀਆਂ ਫਾਈਲਾਂ ਜ਼ਰੂਰ ਲੱਗਣਗੀਆਂ, ਟੈਨਸ਼ਨ ਨਾ ਲਿਓ।
ਖੋਲਾ ਖੋਲਾ ਇਹ
ਬਿਲਕੁਲ ਬਿਲਕੁਲ ਬਿਲਕੁਲ। ਚੰਗਾ ਜੀ ਫਿਰ।
ਹਾਂ, ਮਹਾਰਾਜ ਸਭ ਦੇ ਮਨ ਦੀ ਮੁਰਾਦਾਂ ਪੂਰੀਆਂ ਕਰੇ, ਸਭ ਦੀਆਂ ਟੈਨਸ਼ਨਾਂ ਦੂਰ ਕਰੇ,
ਖੋਲੀ ਇਹ ਟੱਟ ਗਿਆ।
ਹੂੰ
ਇਹੋ ਜਿਹੇ ਛਲੇਰੂ ਵੀ ਸਭ ਨੂੰ ਮਿਲਣ।
ਸਭ ਨੂੰ ਖੁਸ਼ੀਆਂ।
ਬਿਲਕੁਲ ਬਿਲਕੁਲ।
ਛਲੇਰੂ।
<laughs>